ਲੁੱਟਣ ਆਏ ਅਨਸਰਾਂ ਦੇ ਵੱਲੋਂ ਲੋਕਾਂ ਨੂੰ ਬੰਦੀ ਬਣਾ ਕੇ ਜਾਂ ਕਤਲ ਕਰਕੇ ਵਾਰਦਾਤ ਨੂੰ ਅੰਜਾਮ ਦੇਣ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ, ਪਰ ਲੁੱਟਣ ਆਏ ਲੁਟੇਰੇ ਦੀ ਖੁਦ ਹੀ ਮੌਤ ਹੋ ਜਾਏ, ਇਹ ਸੁਣਨ ਨੂੰ ਵੀ ਥੋੜਾ ਅਜੀਬ ਲੱਗਦਾ ਹੈ। ਮਾਮਲਾ ਫਿਰੋਜ਼ਪੁਰ ਦੇ ਜ਼ੀਰਾ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਪਿੰਡ ਬਸਤੀ ਬੂਟੇ ਵਾਲੇ ਵਿੱਚ ਇੱਕ ਜ਼ਿਮੀਂਦਾਰ ਚਰਨਜੀਤ ਸਿੰਘ ਦੇ ਘਰ ਲੁਟੇਰਿਆਂ ਦੇ ਵੱਲੋਂ ਡਕੈਤੀ ਦਾ ਪਲਾਨ ਬਣਾਇਆ ਗਿਆ। ਜਿਸ ਸਮੇਂ ਉਹ ਘਰ ਦੇ ਅੰਦਰ ਦਾਖਲ ਹੋਣ ਲੱਗੇ, ਬਿਜਲੀ ਨਹੀਂ ਸੀ ਤੇ ਲੁਟੇਰੇ ਜਿਵੇਂ ਹੀ ਅੱਗੇ ਵੱਧਦੇ ਨੇ, ਬਿਜਲੀ ਆਉਣ ਦੇ ਨਾਲ ਉਹਨਾਂ ਨੂੰ ਖਦਸ਼ਾ ਹੋਇਆ ਕਿ ਘਰ ਵਾਲੇ ਜਾਗ ਗਏ ਤੇ ਲੁਟੇਰਿਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਦੱਸ ਦਈਏ, ਇੱਕ ਲੁਟੇਰਾ ਹਾਈਵੇ ਜੀਰਾ ਮੱਖੂ ਰੋਡ ਤੇ ਜਾ ਕੇ ਲੁੱਕ ਜਾਂਦਾ ਹੈ ਤੇ ਉਸ ਦੀ ਭਾਲ ਕਰਦੇ ਪਿੰਡ ਵਾਸੀ ਉਸ ਦੇ ਪਿੱਛੇ ਪਹੁੰਚਦੇ ਨੇ ਤਾਂ ਉਸ ਲੁਟੇਰੇ ਵੱਲੋਂ ਆਪਣਾ ਪਿਸਟਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅਫਸੋਸ ਕਿ ਗੋਲੀ ਖੁਦ ਉਸ ਦੇ ਹੀ ਲੱਗ ਜਾਂਦੀ ਹੈ, ਜਿਸ ਦੇ ਕਾਰਨ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ। ਉਧਰ ਪਿੰਡ ਵਾਸੀਆਂ ਦੇ ਵੱਲੋਂ ਪੁਲਿਸ ਨੂੰ ਇਸ ਮਾਮਲੇ ਦੀ ਸ਼ਿਕਾਇਤ ਦਿੱਤੀ ਜਾਂਦੀ ਹੈ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਸ ਵਿਅਕਤੀ ਦੇ ਕੋਲੋਂ ਇੱਕ ਪਿਸਟਲ ਤੇ ਜਿੰਦਾ ਕਾਰਤੂਸ ਤੋਂ ਇਲਾਵਾ ਮੋਟਰਸਾਈਕਲ ਅਤੇ ਇੱਕ ਲੋਹੇ ਦੀ ਸੱਬਲ, ਜੋ ਕਿ ਸੜਕ ਦੇ ਦੂਜੇ ਪਾਸੇ ਪਰਾਲੀ ਵਿੱਚ ਲੁਕਾਈ ਸੀ, ਉਹ ਬਰਾਮਦ ਕਰ ਲਈ ਗਈ ਹੈ। ਨਾਲ ਹੀ ਇਸ ਵਿਅਕਤੀ ਦੀ ਜਾਣਕਾਰੀ ਦੇ ਵਾਸਤੇ ਇਸ਼ਤਿਹਾਰ ਲਗਾਏ ਗਏ ਨੇ ਅਤੇ 72 ਘੰਟਿਆਂ ਤੱਕ ਇਸ ਡੈੱਡ ਬਾਡੀ ਦੇ ਵਾਰਸਾਂ ਦੀ ਉਡੀਕ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਸ਼ੁਰੂ ਹੋਏਗੀ।
ਘਟਨਾ ਇਹ ਵਾਪਰੀ ਆ ਜੀ, ਅਸੀਂ ਰਾਤ ਲਾਈਟ ਚਲੇ ਗਈ ਹੈ ਜੀ। ਲਾਈਟ ਚਲੇ ਗਈ ਹੈ, ਕਰੀਬਨ 8, 9, 10 ਵਜੇ ਦੇ ਕਰੀਬ ਲਾਈਟ ਬੰਦ ਹੋ ਗਈ, ਇਨਵੇਟਰ ਵੀ ਬੰਦ ਹੋ ਗਿਆ। ਉਹ ਸਾਡੇ ਰਿਸ਼ਤੇਦਾਰ ਆਏ ਹੋਏ ਸੀਗੇ ਤੇ ਉਹ ਲਾਈਟ ਬੰਦ ਕਰਕੇ ਅਸੀਂ ਨਵੀਂ ਕੋਠੀ ਪੈ ਰਹੀ ਅਸੀਂ ਉੱਥੇ ਉਹਨਾਂ ਨੂੰ ਬਿਠਾ ਕੇ ਨਾ, ਤੇ ਮੈਂ ਕਿਹਾ ਇੱਥੇ ਹਵਾ ਆਉਂਦੀ ਆ। ਉਹ ਲੰਮੇ ਪੈ ਗਏ ਤੇ ਮੈਂ ਘਰੇ ਆ ਗਿਆ। ਘਰੇ ਆ ਕੇ ਮੈਂ ਬਹਿ ਗਿਆ, ਕੋਈ 10-20 ਮਿੰਟ ਬੈਠਾ ਤੇ ਉਹ ਲਾਈਟ ਆ ਗਈ 11:30 ਵਜੇ ਪੂਰੇ ਨੈਟ 11, 11:30 ਵਜੇ। ਫਿਰ ਮੈਂ ਬੁਲਾਉਣ ਗਿਆ ਵਾਪਸ, ਮੈਂ ਕਿਹਾ ਚਲੋ ਆ ਜਾਓ, ਘਰੇ ਆ ਜਾਓ, ਲਾਈਟ ਆ ਗਈ ਆ। ਜਦੋਂ ਬੂਹਾ ਖੋਲ੍ਹਿਆ, ਦੋ ਬੰਦੇ ਆਪਣੇ ਗਵਾਂਢੀ ਜਿਹੜਾ ਚਰਨਜੀਤ ਸਿੰਘ ਘਰੋਂ ਭੱਜੇ ਆ ਕੰਧ ਦੇ ਨਾਲ ਸਾਡੇ ਤੇ ਨਜ਼ਦੀਕ ਨਹੀਂ ਕਿ ਸਾਡਾ ਘਰ ਲਾਗੋ ਲੱਗ ਗਈ ਹੈ, ਮੇਰੇ ਜਿਹੜਾ ਨਵਾਂ ਘਰ ਪੈ ਰਿਹਾ ਤੇ ਇੱਧਰੋਂ ਮੇਰੇ ਬੂਹੇ ਦੇ ਅੱਗੋਂ ਲੰਘੇ ਕ੍ਰਾਸ ਕਰਦੇ। ਮੈਂ ਆਵਾਜ਼ ਦਿੱਤੀ, ਮੈਂ ਕਿਹਾ, ਭਾਈ ਤੁਸੀਂ ਕੌਣ ਜੋ ਅੱਧੀ ਰਾਤ ਸਾਡੇ ਮਤਲਬ ਵੀ ਘਰ ਦੇ ਲਾਗੋਂ ਭੱਜਣ ਲੱਗੇ ਜੋ? ਫਿਰ ਦੇਖਿਆ ਇਹ ਦੋ ਜਣੇ ਸੀ, ਉਹਨਾਂ ਨੂੰ ਆਵਾਜ਼ ਮਾਰੀ, ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਕੋਈ ਰੁਕੋ, ਕਿਹੜੇ ਜੋ? ਇਹ ਭੱਜ ਤੁਰੇ ਆ ਤੇ ਭੱਜ ਤੁਰੇ ਆ ਤੇ ਮੈਂ ਸੜਕ ਤੋਂ ਦੂਜੇ ਪਾਸੇ ਚਲੇ ਗਿਆ ਇਹ। ਮੈਂ ਫਿਰ ਆਪਦੇ ਭਰਾ ਨੂੰ ਆਵਾਜ਼ ਮਾਰੀ, ਮੈਂ ਕਿਹਾ ਬੰਦੇ ਪੈ ਗਏ ਆ ਇੱਧਰੋਂ, ਇਹਨਾਂ ਦੇ ਗਵਾਂਢ ਆਪਣੇ ਚਰਨਜੀਤ ਸਿੰਘ ਦੇ ਘਰੋਂ ਨਿਕਲੇ ਆ ਤੇ ਆਪਾਂ ਦੇਖੀਏ, ਆਵਾਜ਼ ਦਈਏ ਉਹਨਾਂ ਨੂੰ, ਪੁੱਛੀਏ। ਅਸੀਂ ਮਤਲਬ ਬਾਹਰ ਨਿਕਲੇ ਆ। ਜਦੋਂ ਬਾਹਰ ਨਿਕਲੇ ਆ, ਕੋਈ 1-2 ਮਿੰਟ ਦਾ ਵਕਫਾ ਪੈ ਗਿਆ। ਤੀਜਾ ਬੰਦਾ ਜਿਹੜਾ ਇਹਨਾਂ ਦਾ ਸਾਥੀ, ਉਹ ਇਹਨਾਂ ਪਰਲੇ ਪਾਸਿਓਂ ਮੇਨ ਗੇਟ ਵਾਲੇ ਪਾਸਿਓਂ ਆਇਆ, ਉਧਰੋਂ ਪਰਿਓਂ ਦੀਵਾਰ ਟੱਪ ਕੇ ਇਹਨਾਂ ਦੀ ਜਾਂ ਹਨਾ, ਤੇ ਉਹ ਆ ਕੇ ਤੇ ਹੌਲੀ ਹੌਲੀ ਨੀਵਾਂ ਨੀਵਾਂ ਹੁੰਦਾ ਹੁੰਦਾ ਤੇ ਉਹ ਸੜਕ ਵੱਲ ਨੂੰ ਚਲੇ ਗਿਆ। ਉਧਰੋਂ ਅਸੀਂ ਇੱਧਰ ਚਲੇ ਗਏ, ਉਹ ਗੇਟ ਤੋਂ ਰਾਹ ਤੋਂ ਪਰੇ ਚਲੇ ਗਿਆ। ਅਸੀਂ ਉੱਤੋਂ ਜਾ ਕੇ ਤੇ ਇਹਨਾਂ ਨੂੰ ਆਵਾਜ਼ ਦਿੱਤੀ। ਅਸੀਂ ਗੁਰਦਰਸ਼ਨ ਸਿੰਘ ਨੂੰ ਫੋਨ ਲਾਇਆ ਵੀ ਆ ਬੰਦੇ ਪੈ ਗਏ ਆ। ਇੱਕ ਬੰਦਾ ਇਹਨਾਂ ਦਾ ਉੱਥੇ ਜਦੋਂ ਪਰਲੇ ਪਾਸੇ ਜਿਹੜਾ ਮੁੰਡਾ ਜਿਹਨੂੰ ਗੋਲੀ ਲੱਗੀ ਆ ਇਹਨਾਂ, ਇਹ ਇੱਥੇ ਬੈਠਾ, ਇਹਨੇ ਆਪਦਾ ਆਪਦੀ ਵੱਜੀ ਆ ਨੇ ਉਹ ਗੋਲੀ, ਆਵਾਜ਼ ਆਈ ਸਾਨੂੰ, ਅਸੀਂ ਭੱਜ ਗਏ ਇਹਨਾਂ ਘਰ ਨੂੰ ਗਏ, ਆਵਾਜ਼ ਦਿੱਤੀ ਇਹਨਾਂ ਨੂੰ। ਉਦੋਂ ਗੁਰਦਰਸ਼ਨ ਸਿੰਘ ਨੂੰ ਫੋਨ ਲਾਇਆ, ਉਹ ਆ ਗਏ ਆ। ਮੁੜ ਕੇ ਮੁਲਾਜ਼ਮ ਆ ਗਏ, ਉਹਨਾਂ ਚੱਕ ਕੇ ਉਹਨਾਂ ਦੇਖਿਆ ਤੇ ਦੇਖਿਆ ਤੇ ਗੋਲੀ ਲੱਗੀ ਪਈ ਸੀ ਇਹਨਾਂ ਨੂੰ। ਤੇ ਉਸ ਤੋਂ ਬਾਅਦ ਉਹ ਫਿਰ ਆਪਦੀ ਕਾਰਵਾਈ ਕਰਕੇ ਲੈ ਗਏ ਆ। ਤੇ ਬਾਕੀ ਤਿੰਨਾਂ ਬੰਦਿਆਂ ਦੀ, ਜਿਹੜੇ ਦੋ ਬੰਦੇ ਹੋਰ ਆ, ਉਹਨਾਂ ਬਾਰੇ ਮਤਲਬ ਵੀ ਪ੍ਰਸ਼ਾਸਨ ਤੋਂ ਮੰਗ ਆ ਵੀ ਉਹਨਾਂ ਦਾ ਵੈਰੀਫਾਈ ਕੀਤਾ ਜਾਵੇ, ਉਹਨਾਂ ਲੱਭਿਆ ਜਾਵੇ ਵੀ ਇਹ ਵਾਰਦਾਤ ਕਰਨ ਆਏ ਸੀਗੇ, ਲੁੱਟ ਦੇ ਮਸਲੇ ਨਾਲ ਆਏ ਸੀ ਜਾਂ ਕਿਸੇ ਹੋਰ ਮਸਲੇ ਨਾਲ ਆਏ ਸੀਗੇ। ਤੇ
ਇਹ ਜਿਹੜੇ ਬੰਦੇ ਦੀ ਮੌਤ ਹੋਈ ਉਹਦੀ ਪਤਾ ਲੱਗਾ ਕਿੱਥੋਂ ਦਾ?
ਨਹੀਂ, ਉਹਦਾ ਨਹੀਂ ਪਤਾ ਲੱਗਾ, ਉਹਦੇ ਮੁਲਾਜ਼ਮ ਉਹਨੂੰ ਲੈ ਗਏ ਆ ਜੀ। ਤੇ ਉਸ ਤੋਂ ਬਾਅਦ ਕੀ ਹੈ, ਇੱਕ ਦੂਸਰੀ ਸਾਈਡ ਤੇ ਮੋਟਰਸਾਈਕਲ ਸੁਬਾਹ ਫਿਰ ਅਸੀਂ ਵੇਖਿਆ, ਮੁਲਾਜ਼ਮ ਵੀ ਸੀਗੇ ਸਾਡੇ ਨਾਲ ਆਏ, ਐਸਐਚਓ ਸਾਹਿਬ ਵੀ ਨਾਲ ਸੀ। ਤੇ ਦੂਸਰੀ ਸਾਈਡ ਮੋਟਰਸਾਈਕਲ ਇਹਨਾਂ ਨੇ ਖਿਲਾਰ ਕੇ ਉੱਤੇ ਘਾਹ ਪਾਇਆ ਸੀ ਉਹਦੇ ਉੱਪਰ, ਤੇ ਉਹ ਫਿਰ ਚੱਕ ਕੇ ਦੇਖਿਆ, ਉਹ ਸਾਡੇ ਸਾਹਮਣੇ ਘਰ ਵਾਲੇ ਨੇ ਉਹਨਾਂ ਦੱਸਿਆ ਵੀ ਇਸ ਤਰ੍ਹਾਂ ਮੋਟਰਸਾਈਕਲ ਖੜਾ ਆ ਦੂਸਰੀ ਸਾਈਡ। ਉਹ ਦੇਖਿਆ ਤੇ ਮੋਟਰਸਾਈਕਲ ਲਾਇਆ, ਥੱਲੇ ਮੋਟਰਸਾਈਕਲ ਸੀ ਇਹਨਾਂ ਦਾ ਜੀ। ਉਹ ਵੀ ਮੁਲਾਜ਼ਮ ਲੈ ਗਿਆ ਜੀ ਥਾਣੇ ਵਾਲੇ।
ਜੀ, ਇਹ ਆਪਣੇ ਬਸਤੀ ਬੂਟੇ ਵਾਲੀ ਹੈ, ਜੀਰਾ ਮਖੂ ਹਾਈਵੇ ਦੇ ਉੱਤੇ। ਜਦ ਆਪਾਂ ਮਖੂ ਤੋਂ ਜੀਰੇ ਵਾਲੇ ਪਾਸੇ ਆਉਂਦੇ ਹਾਂ, ਉੱਥੇ ਸਾਨੂੰ ਕੱਲ੍ਹ ਰਾਤੀ ਇਨਫੋਰਮੇਸ਼ਨ ਮਿਲੀ ਕਿ ਇੱਕ ਆਦਮੀ ਹੈ, ਨੌਜਵਾਨ, 25-30 ਸਾਲਾਂ ਉਹਦੀ ਉਮਰ ਹੈ, ਉਹ ਉੱਥੇ ਡਿੱਗਿਆ ਪਿਆ, ਖੂਨ ਨਿਕਲ ਰਿਹਾ, ਨਾਲ ਪਿਸਟਲ ਪਈ ਹੈ, ਜਿਸ ਤੇ ਸਾਡੀ ਫੋਰਸ ਉੱਥੇ ਗਈ ਹੈ, ਗਏ ਹੈ, ਉੱਥੇ ਜਾ ਕੇ ਚੈੱਕ ਕੀਤਾ ਤੇ ਇਹ ਅਨਆਇਡੈਂਟੀਫਾਈਡ ਨੌਜਵਾਨ ਹੈ, ਹਜੇ ਤੱਕ ਆਇਡੈਂਟੀਟੀ ਹੋਈ ਨਹੀਂ ਹੈ। ਉਹਦੇ ਇੱਕ ਆਪਣੇ ਖੱਬੇ ਪੱਟ ਦੇ ਉੱਤੇ ਉਤਲੀ ਸਾਈਡ ਤੇ ਗੋਲੀ ਵੱਜੀ ਹੋਈ ਸੀਗੀ, ਜਿੱਥੋਂ ਇੱਕ ਆਪਣਾ ਅਮਰਜੀਤ ਹੈ ਉੱਥੇ ਨਾਲ ਦਾ ਗੁਆਂਢੀ, ਜਿਹਨੇ ਸਾਨੂੰ ਇਹ ਦੱਸਿਆ ਕਿ ਬਈ ਇਹ ਚਰਨਜੀਤ ਦਾ ਘਰ ਹੈ ਨੇੜੇ, ਉੱਥੋਂ ਟੱਪ ਕੇ ਬਾਹਰ ਆਏ ਸੀਗੇ, ਜਿਨ੍ਹਾਂ ਨੂੰ ਉੱਥੇ ਜਾ ਕੇ ਝਾੜੀਆਂ 'ਚ ਲੁੱਕ ਗਏ। ਜਦ ਉਹਨਾਂ ਨੂੰ ਮਾੜਾ ਜਿਹਾ ਪੁੱਛਿਆ ਗਿਆ ਤੇ ਉਹਨੇ ਡੱਬ 'ਚੋਂ ਕੱਢਦੇ ਹੋਏ ਉੱਤੋਂ ਆਪਣੇ ਆਪ ਪਿਸਟਲ ਚੱਲ ਗਈ ਤੇ ਜਿਸ ਤੇ ਉੱਥੇ ਉਹਦੀ ਡੈਥ ਹੋ ਗਈ ਹੈ। ਹਜੇ ਤੱਕ ਆਇਡੈਂਟੀ ਹੋਈ ਨਹੀਂ ਹੈ ਉਹਦੀ। ਅਸੀਂ ਮੋਰਚਰੀ 'ਚ ਉਹਦੀ ਲਾਸ਼ ਰਖਵਾਈ ਹੈ ਤੇ ਇਸ਼ਤਿਹਾਰ ਜਾਰੀ ਕਰਵਾਏ ਹੈ ਤੇ ਅੱਗੇ ਇਨਵੈਸਟੀਗੇਸ਼ਨ ਜਿਵੇਂ ਚੱਲੇਗੀ ਤਿਵੇਂ।
ਫਿਲਹਾਲ ਪੁਲਿਸ ਫਰਾਰ ਹੋਏ ਲੁਟੇਰਿਆਂ ਦੀ ਪਛਾਣ ਦੇ ਵਿੱਚ ਜੁਟੀ ਹੋਈ ਹੈ ਤੇ ਜਲਦ ਗ੍ਰਿਫਤਾਰ ਕਰਨ ਦਾ ਭਰੋਸਾ ਦਿੱਤਾ ਜਾ ਰਿਹਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਨਾ ਦੀ ਰਿਪੋਰਟ, MINI POCKET.